ਤਾਂ ਕਹਿੰਦੇ ਵੀਰ ਕਹਿੰਦੇ ਵਿਆਹ ਵੀ ਛੱਡ ਕੇ ਆਏ ਨੇ ਇੱਥੇ। ਉਹ ਅੱਜ ਕਹਿੰਦੇ ਪੰਦਰਾਂ ਵੀਹ ਨੌਜਵਾਨ ਉਹ ਵਿਆਹਾਂ ਦੇ ਵਿੱਚੋਂ ਭੱਜ ਕੇ ਆਏ ਨੇ, ਕਹਿੰਦੇ ਬਾਬਾ ਜੀ ਪਹੁੰਚ ਰਹੇ ਨੇ, ਤਾੜੀਆਂ ਮਾਰਦੇ ਹੋਏ ਉਹਨਾਂ ਦੇ ਲਈ ਵੀ। ਉਹ ਪਾਣੀ ਭੇਜੋ ਬਾਈ ਜੀ, ਪਾਣੀ ਬਾਬਾ ਜੀ ਲਈ। ਆ ਵੀਰੇ ਕੋਈ ਸੁਣਦਾ ਆਵਾਜ਼ ਤਾਂ ਪਾਣੀ ਭੇਜ ਦਿਓ। ਇਹ ਬਾਬਾ ਜੀ ਨੇ ਬਿਨਾਂ ਬੱਚਾ ਵਾਲੀ ਖਾਧੀ ਐ, ਉਹ ਤੇ ਲੱਗਦੀ ਕਹਿੰਦੇ ਉਹ ਬਿਨਾਂ ਬੱਚਾ ਵਾਲੀ ਖਾਧੀ ਅੱਜ।
ਬਾਈ ਸ਼ਾਂਤੀ ਰੱਖੋ ਯਾਰ।
ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਬਾਈ ਬਣ ਕੇ।
ਬਾਈ ਧੱਕੇ ਨਾ ਮਾਰੋ ਯਾਰ, ਕੱਲੇ ਕੱਲੇ ਦੀ ਫੋਟੋ ਕਰਾਵਾਂਗੇ ਬਾਈ, ਸ਼ਾਂਤੀ ਰੱਖੋ ਯਾਰ।
ਉਹ ਬਾਈ ਫੋਟੋ ਦਾ ਦੇਖੋ, ਛੋਟਾ ਬੱਚਾ ਕਿੰਨਾ ਯਾਰ, ਹਜੇ ਹਜੇ ਤਿੰਨ ਸਾਲ ਦਾ ਬੱਚਾ ਬਾਈ ਯਾਰ, ਏਡੇ ਇਕੱਠ 'ਚ ਤੂੰ ਲਈ ਫਿਰਦਾ।
ਬਾਈ ਧੱਕੇ ਨਾ ਮਾਰੋ, ਛੋਟੇ ਜਵਾਕ ਆ ਯਾਰ।
ਫੋਟੋ ਤਾਂ ਚੱਲ ਠੀਕ ਆ, ਅੱਜ ਤੋਂ ਬਾਅਦ ਮੇਰਾ ਪੁੱਤ ਇੰਨੇ ਇਕੱਠ 'ਚ ਬੱਚਾ ਥੋੜੀ ਲੈ ਕੇ ਆਈਦਾ, ਨੁਕਸਾਨ ਹੋ ਜਾਂਦਾ ਯਾਰ। ਬੱਚੇ ਦਾ ਧਿਆਨ ਰੱਖੋ ਮੇਰਾ ਪੁੱਤ ਸਾਰੇ। ਹੋਰ ਕੀ ਬੋਲੀਏ, ਮੂੰਹ ਚੋਂ ਸੱਚ ਨਿਕਲ ਜਾਣਾ, ਅੱਗ ਲੱਗ ਜਾਣੀ ਆ ਸਾਰਿਆਂ ਦੇ।
ਬਾਬਾ ਜੀ ਦੀ ਖਬਰ ਕਹਿੰਦੇ ਅੱਗ ਵਾਂਗੂ ਫੈਲਦੀ ਆ, ਅੱਗ ਵਾਂਗੂ। ਉਹ ਕਹੇ ਹੋਏ ਬੋਲ ਰੜਕਦੇ ਨੇ, ਉਹ ਕਹੇ ਹੋਏ ਬੋਲ ਰੜਕਦੇ ਨੇ ਬਾਬਾ ਜੀ ਦੇ।
ਇੱਕ ਸ਼ੇ ਇੱਕ ਗਾਣਾ ਸੁਣਾਵਾਂ, ਗਾਣਾ ਦਿੱਲੀ, ਦਿੱਲੀ ਦੇ ਸੱਪ ਲੜਾਵਾਂ, ਦਿੱਲੀ ਦੇ ਲੜਾਵਾਂ ਨਾ। ਸੁਣੋ ਫਿਰ, ਆਪਾਂ ਲਿਖਿਆ ਸੋਨੀ ਸਿੰਬੜੋ ਵਾਲੇ ਤੇ ਮੈਂ ਬੈਠ ਕੇ ਲਿਖਿਆ ਜੀ, ਸੁਣ ਲਓ। ਜੇ ਚੁੱਪ ਕਰੋਗੇ ਤਾਂ ਸੁਣਾਉ, ਲਾ ਦੂੰ ਅੱਗ। ਚਾਰ ਟੱਪੇ ਨੇ ਪੂਰੇ, ਫੇਰ ਸੁਣ ਕੇ ਤਾੜੀ ਲਾਇਓ। ਸੁਣੋ, ਚੁੱਪ ਕਰ ਦਿਓ, ਚੁੱਪ। ਸੁਣ ਲਓ ਪਿਆਰੋ, ਸੁਣੋ ਕਿ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡਣਾ ਸੀ। ਚੁੱਪ ਕਰ ਜਾਓ। ਕਿ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡ। ਯਾਰ ਚੁੱਪ ਤਾਂ ਕਰ ਜੋ। ਦੁਬਾਰਾ ਬਣਾਇਓ ਵੀਡੀਓ ਜਾਂ ਰੀਲ ਖਤਮ ਖਰਾਬ ਕਰਤੀ।